Sanjha T V ਤੇ ਤੁਹਾਡੇ ਮਨਪਸੰਦੀਦਾ ਪ੍ਰੋਗਰਾਮ Dillan di Saanjh ਲੈ ਕੇ kuldip singh ਤੁਹਾਡੇ ਲਈ ਹਾਜ਼ਰ ਹੈ। ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਇੱਕ ਵਾਰੀ ਫੇਰ, ਕਿ ਵੱਡੀ ਤਾਦਾਦ ਦੇ ਵਿੱਚ ਜਿਹੜੇ ਦਰਸ਼ਕ ਨੇ ਉਹ ਲਾਈਵ ਦੇਖ ਰਹੇ ਨੇ, ਪਰ ਅੱਜ ਪੰਜਾਬ ਦੇ ਨਾਲ ਕਿਉਂਕਿ ਇੰਨਾ ਸਨੇਹ ਹੈ, ਇੰਨਾ ਪਿਆਰ ਹੈ, ਪੰਜਾਬ ਦੇ ਵਿੱਚ ਜਦੋਂ ਵੀ ਕੋਈ ਪ੍ਰਾਪਤੀ ਹੁੰਦੀ ਹੈ ਤੇ ਮਨ ਇੱਥੇ ਗਦਗਦ ਹੋ ਜਾਂਦਾ ਹੈ, ਭਾਵੇਂ ਸੱਤ ਸਮੁੰਦਰੋਂ ਪਾਰ ਬੈਠੇ ਹਾਂ। ਪਰ ਜੇ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਨਲਾਇਕੀ ਹੁੰਦੀ ਹੈ, ਭਾਵੇਂ ਉਹ ਪ੍ਰਸ਼ਾਸਨਿਕ ਤੌਰ ਤੇ ਹੈ, ਭਾਵੇਂ ਕਿਸੇ ਜਥੇਬੰਦੀ ਦੇ ਤੌਰ ਤੇ ਹੈ, ਪਹਿਲ ਦੇ ਆਧਾਰ ਦੇ ਉੱਤੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਦੀ ਹੈ। ਅੱਜ ਵੀ ਇਸੇ ਤਰ੍ਹਾਂ ਪੰਜਾਬ ਅਗੇਂਸਟ ਕਰਪਸ਼ਨ ਦੇ ਕਰਤਾ ਧਰਤਾ ਫਾਊਂਡਰ ਜਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਚੱਲ ਰਹੀ ਕਰਪਸ਼ਨ ਦੇ ਬਾਰੇ ਬੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਮੈਂ ਅੱਜ ਬੇਨਤੀ ਕੀਤੀ ਹੈ, ਕਿਹੜਾ ਇਹੋ ਜਿਹਾ ਮੁੱਦਾ ਹੈ, ਬੜੇ ਧਿਆਨ ਨਾਲ ਸੁਣਨਾ ਹੀ ਨਹੀਂ ਬਲਕਿ ਇਹਨੂੰ ਆਪਣੇ ਦੋਸਤ ਮਿੱਤਰ ਖਾਸ ਕਰਕੇ ਸਰਕਾਰਾਂ ਤੱਕ ਪਹੁੰਚਾਉਣ ਦਾ ਵੀ ਉਪਰਾਲਾ ਕਰਨਾ ਹੈ। ਸਤਨਾਮ ਸਿੰਘ ਦਾਊ ਇੱਕ ਜੁਝਾਰੂ ਨੌਜਵਾਨ ਹੈ ਜਿਹੜਾ ਪੰਜਾਬ ਦੇ ਵਿੱਚ ਇਹ ਜਿਹੜਾ ਪਿਆ ਘੱਟਾ ਹੈ ਉਹਨੂੰ ਪੂੰਝਣ ਦਾ ਯਤਨ ਕਰ ਰਹੇ ਆ। ਆ ਉਹਨਾਂ ਦਾ ਕਰਦੇ ਹਾਂ ਸਵਾਗਤ। ਵੀ ਸਤਨਾਮ ਸਿੰਘ ਜੀ, ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਧੰਨਵਾਦ ਜੀ, ਮਿਹਰਬਾਨੀ ਤੁਸੀਂ ਮੈਨੂੰ ਸਮਾਂ ਦਿੱਤਾ।
ਮੇਰੇ ਕੋਲ ਕੱਲ੍ਹ ਇੱਕ ਖਬਰ ਪਹੁੰਚੀ ਸੀ, ਪਤਾ ਨਹੀਂ ਕਿੱਡੇ ਕੁ ਦਲੇਰ ਹੋ, ਕਿੰਨੀ ਕੁ ਦ੍ਰਿੜਤਾ ਹੈ, ਕਿੰਨੀ ਕੁ ਮਾਲਕ ਨੇ ਤੁਹਾਡੇ ਅੰਦਰ ਸ਼ਕਤੀ ਬਖਸ਼ੀ ਹੈ ਕਿ ਡਿਊਟੀ ਤੁਹਾਡੀ ਲਾਤੀ ਪੰਜਾਬ ਦੇ ਵਿੱਚੋਂ, ਸਮਝ ਨਹੀਂ ਆ ਰਿਹਾ।
ਜੀ ਜੀ
ਇਹ ਜਿਹੜੇ ਘਪਲੇ ਤੇ ਘਪਲਾ, ਸਕੈਂਡਲ ਤੇ ਸਕੈਂਡਲ, ਬੇਨਿਯਮਾ ਸਰਕਾਰ ਦੀਆਂ, ਭਾਵੇਂ ਉਹ ਅਕਾਲੀ ਦਲ ਦੀ ਸਰਕਾਰ ਸੀ, ਭਾਵੇਂ ਉਹ ਕਾਂਗਰਸ ਦੀ ਸਰਕਾਰ ਸੀ, ਭਾਵੇਂ ਅੱਜ ਕੱਲ੍ਹ ਭ੍ਰਿਸ਼ਟ ਮੁਕਤ ਸਰਕਾਰ ਹੈ, ਭਾਵੇਂ ਇਹ ਸਰਕਾਰ ਹੈ ਆਮ ਆਦਮੀ ਪਾਰਟੀ ਝਾੜੂ ਵਾਲੀ, ਜਿਨ੍ਹਾਂ ਨੇ ਕਿਹਾ ਸੀ ਵੀ ਅਸੀਂ ਝਾੜੂ ਦੇ ਨਾਲ ਪੂੰਝ ਦਿਆਂਗੇ ਸਾਰਾ ਕੁਝ, ਪਰ ਦੇਖਣ ਨੂੰ ਕੁਝ ਹੋਰ ਮਿਲ ਰਿਹਾ ਹੈ।
ਜੀ ਜੀ
ਉਹ ਤਾਂ ਝਾੜੂ ਨਾਲ ਡਾਲਰ ਰੁਪਈਏ ਇਕੱਠੇ ਕਰਨ ਲੱਗ ਪਏ। ਇਹ ਕਿਹੜਾ ਸਕੈਂਡਲ ਹੈ? ਤੁਹਾਡੇ ਵੱਲੋਂ ਪਿਛਲੇ ਦਿਨੀ ਇੱਕ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਲਿਖੀ ਗਈ ਹੈ। ਸਾਢੇ ਬਾਈ ਸੌ ਏਕੜ ਜ਼ਮੀਨ ਦਾ ਵੱਡਾ ਘਪਲਾ ਹੈ ਜਿਹੜਾ, ਉਹਦੇ ਬਾਰੇ ਦਿਓ ਜਾਣਕਾਰੀ, ਕਿੱਥੇ ਹੈ ਜ਼ਮੀਨ, ਕੌਣ ਨੇ ਇਹਦੇ ਦੋਸ਼ੀ, ਸਰਕਾਰ ਕੀ ਕਰ ਰਹੀ ਹੈ ਜੀ?
ਜੀ। ਅਹ ਮੇਰੇ ਵੱਲੋਂ ਜਿਹੜੀ ਤੁਸੀਂ ਚਿੱਠੀ ਦੀ ਗੱਲ ਕਰਦੇ ਆ, ਇਹ ਜੁਲਾਈ ਦੋ ਹਜ਼ਾਰ ਬਾਈ ਚ ਮੁੱਖ ਮੰਤਰੀ ਪੰਜਾਬ ਨੂੰ ਲਿਖੀ ਗਈ ਸੀ ਕਿ ਚੰਡੀਗੜ੍ਹ ਦੇ ਬਿਲਕੁਲ ਜੜ੍ਹਾਂ ਦੇ ਵਿੱਚ ਜੀਰਕਪੁਰ ਤੋਂ ਲੈ ਕੇ ਅੰਬਾਲੇ ਤੱਕ ਜਿਹੜਾ ਨੈਸ਼ਨਲ ਹਾਈਵੇ, ਉਹਦੇ ਖੱਬੇ ਪਾਸੇ ਉਨੱਤੀ ਪਿੰਡ ਹੈ। ਉਹਨਾਂ ਉਨੱਤੀ ਪਿੰਡਾਂ 'ਚ ਬਾਈ ਸੌ ਪੰਜਾਹ ਏਕੜ ਜ਼ਮੀਨ ਹੈ ਜਿਹੜੀ ਪੰਜਾਬ ਸਰਕਾਰ ਦੀ ਹੈ। ਉਸ ਜ਼ਮੀਨ ਦੇ ਵਿੱਚ ਕਬਜ਼ਾ ਪੰਜਾਬ ਸਰਕਾਰ ਦਾ ਨਾ ਹੋਵੇ, ਭੂ ਮਾਫੀਆ ਦਾ ਤੇ ਕਥਿਤ ਜਾਲੀ ਕਿਸਾਨਾਂ ਦਾ ਤੇ ਕਈ ਧਾਰਮਿਕ ਆਗੂਆਂ ਦਾ ਹੈਗਾ। ਉਸ ਜ਼ਮੀਨ ਦੇ ਵਿੱਚ ਜੰਗਲਾਂ ਦੀ ਕਟਾਈ ਕਰਕੇ ਲੱਕੜ ਵੇਚੀ ਜਾ ਰਹੀ ਹੈ, ਜੰਗਲ ਵੱਢ ਵੱਢ ਕੇ, ਤੇ ਮਾਈਨਿੰਗ ਕਰਕੇ ਤੀਹ ਤੀਹ ਫੁੱਟ ਡੂੰਘੇ ਟੋਏ ਪਾ ਦਿੱਤੇ ਗਏ ਆ ਤੇ ਉੱਥੇ ਬੱਚੇ ਵੀ ਡੁੱਬਦੇ ਆ, ਡੰਗਰ ਪਸ਼ੂ ਵੀ ਡੁੱਬਦੇ ਆ। ਉਹ ਜਿਹੜੇ ਮਾਈਨਿੰਗ ਹੋਈ ਆ, ਉਹ ਰੇਤਾ ਬਜਰੀ ਚੰਡੀਗੜ੍ਹ, ਮੋਹਾਲੀ ਤੇ ਜਿਹੜੀ ਕੰਸਟਰਕਸ਼ਨ ਹੋ ਰਹੀ ਉੱਥੇ ਵਰਤਿਆ ਜਾ ਰਿਹਾ। ਮੇਰੇ ਵੱਲੋਂ ਇਹ ਬੇਨਤੀ ਕੀਤੀ ਗਈ ਸੀ ਪੰਜਾਬ ਸਰਕਾਰ ਨੂੰ ਕਿ ਜਦੋਂ ਪੰਜਾਬ ਸਰਕਾਰ ਦੀ ਜ਼ਮੀਨ ਹੈ ਬਾਈ ਸੌ ਏਕੜ, ਤਾਂ ਪੰਜਾਬ ਸਰਕਾਰ ਆਪਣੇ ਕਬਜ਼ੇ 'ਚ ਕਿਉਂ ਨਹੀਂ ਲੈਂਦੀ? ਉਹਨਾਂ ਜਿਹੜੇ ਜਿਹੜੇ ਉੱਥੇ ਨਜਾਇਜ਼ ਕਬਜ਼ਕਾਰ, ਉਹਨਾਂ ਖਿਲਾਫ ਕਾਰਵਾਈ ਕਰੋ। ਜੇ ਤੁਹਾਨੂੰ ਦੇਣੀ ਹੈ ਕਿਤੇ ਖੇਤੀ ਕਰਨ ਵਾਸਤੇ, ਤਾਂ ਲੋੜਵੰਦ ਕਿਸਾਨ ਲੱਭੋ, ਉਹਨਾਂ ਨੂੰ ਘੱਟ ਰੇਟ ਤੇ ਜ਼ਮੀਨ ਠੇਕੇ ਤੇ ਦੇ ਦਿਓ। ਇਹ ਸ਼ਿਕਾਇਤ ਮੇਰੇ ਵੱਲੋਂ ਦੋ ਹਜ਼ਾਰ ਬਾਈ 'ਚ ਕੀਤੀ ਗਈ ਸੀ। ਫਿਰ ਪੰਜਾਬ ਸਰਕਾਰ ਦੇ ਅਲੱਗ-ਅਲੱਗ ਵਿਭਾਗਾਂ ਨੇ ਤੇ ਐਫ ਸੀ ਆਰ ਨੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਮੋਹਾਲੀ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੁਕਮ ਕੀਤੇ ਸੀ ਕਿ ਇਸ ਨੂੰ ਤੁਰੰਤ ਲਿਆ ਜਾਵੇ, ਪਰੰਤੂ ਮਾਫੀਆ ਸਰਕਾਰ ਦੇ ਫਿਰ ਭਾਰੂ ਪੈ ਗਿਆ ਸੀ, ਇਹ ਜ਼ਮੀਨ ਕਬਜ਼ੇ 'ਚ ਨਹੀਂ ਲਈ ਗਈ ਤੇ ਉਲਟਾ ਡਿਪਟੀ ਕਮਿਸ਼ਨਰ ਮੋਹਾਲੀ ਨੇ ਇੱਕ ਝੂਠਾ ਜਿਹਾ ਪ੍ਰੈਸ ਨੋਟ ਜਾਰੀ ਕਰ ਦਿੱਤਾ ਅੱਜ ਤੋਂ ਸਾਲ ਪਹਿਲੇ ਕਿ ਹਾਂਜੀ ਅਸੀਂ ਡੇਢ ਸੌ ਏਕੜ ਜ਼ਮੀਨ ਕਬਜ਼ੇ 'ਚ ਲੈ ਲਈ। ਉਹ ਕੋਈ ਕਬਜ਼ੇ 'ਚ ਨਹੀਂ ਲਈ ਸੀ, ਜਿਹੜੀ ਜ਼ਮੀਨ ਬਿਲਕੁਲ ਲੋਕਾਂ ਨੇ ਬੇਕਾਰ ਕਰ ਦਿੱਤੀ ਸੀ, ਤੀਹ ਤੀਹ ਫੁੱਟ ਮਾਈਨਿੰਗ ਕਰਕੇ ਖਾਲੀ ਪਈ ਸੀ, ਉਹ ਆਜਾ ਕਰਕੇ ਦਿਖਾ ਦਿੱਤਾ। ਫਿਰ ਮੇਰੇ ਵੱਲੋਂ ਪੰਜਾਬ ਸਰਕਾਰ ਨੂੰ ਮੁੜ ਸ਼ਿਕਾਇਤ ਕੀਤੀ ਗਈ ਸੀ, ਇਸ ਜ਼ਮੀਨ ਦੇ ਵਿੱਚੋਂ ਦਰਖਤ ਚੋਰੀ ਹੋ ਗਏ ਆ, ਉਹਦੀ ਵੀਡੀਓ ਜਾਰੀ ਕੀਤੀ ਗਈ ਸੀ। ਮੈਨੂੰ ਲੱਗਦਾ ਪੰਜਾਬ ਜਾਂ ਇੰਡੀਆ 'ਚ ਪਹਿਲੀ ਵਾਰੀ ਹੋਇਆ ਹੋਣਾ ਕਿ ਇੱਕ ਸਧਾਰਨ ਬੰਦੇ ਨੇ ਸ਼ਿਕਾਇਤ ਕੀਤੀ ਕਿ ਡਿਪਟੀ ਕਮਿਸ਼ਨਰ ਮੋਹਾਲੀ ਖਿਲਾਫ ਚੋਰੀ ਕਰਵਾਉਣ ਦਾ ਪਰਚਾ ਦਰਜ ਕੀਤਾ ਜਾਵੇ ਤੇ ਡਿਪਟੀ ਕਮਿਸ਼ਨਰ ਮੋਹਾਲੀ ਤੇ ਇਹਦੇ ਬਾਕੀ ਸਟਾਫ ਨੂੰ ਮੋਹਾਲੀ ਜ਼ਿਲ੍ਹੇ 'ਚ ਬਦਲਿਆ ਜਾਵੇ। ਉਹ ਡਿਪਟੀ ਕਮਿਸ਼ਨਰ ਬਦਲੇ ਗਏ, ਮੈਂ ਸੌ ਪਰਸੈਂਟ ਸ਼ੋਰ ਕਰਕੇ ਬਦਲੇ ਗਏ। ਚੋਰੀ ਦਾ ਪਰਚਾ ਦਰਜ ਕਰਨ ਦੀ ਵੀ ਸ਼ਿਕਾਇਤ ਕੀਤੀ ਗਈ ਸੀ, ਉਹ ਪੈਂਡਿੰਗ ਹੈ ਇਸ ਸਮੇਂ, ਜਿਹੜਾ ਵੀ ਇਹਨਾਂ ਦਾ ਡਿਪਾਰਟਮੈਂਟ ਹੁੰਦਾ, ਤੇ ਉਸ ਕਰਕੇ ਥੋੜੀ ਜਿਹੀ ਹਿਲਜੁਲ ਹੋਈ। ਅਹ ਉਸ ਤੋਂ ਬਾਅਦ ਇਸ ਪੂਰੇ ਘਪਲੇ ਬਾਰੇ ਦੱਸਾਂਗੇ। ਸੁਪਰੀਮ ਕੋਰਟ ਨੇ, ਮਾਨਯੋਗ ਸੁਪਰੀਮ ਕੋਰਟ ਨੇ ਤਿੰਨ ਰਿਟਾਇਰਡ ਜੱਜਾਂ ਦੀ ਕਸਟੋਡੀਅਨ ਕਮੇਟੀ ਬਣਾਈ ਹੈ ਜ਼ਮੀਨ ਦੀ। ਪੂਰੇ ਦੇਸ਼ ਦੇ ਵਿੱਚ ਹੀ ਘਪਲਾ ਹੈ, ਉਹ 'ਚ ਪੰਜਾਬ ਜਿਹੜਾ ਮੋਹਾਲੀ ਜ਼ਿਲ੍ਹੇ 'ਚ ਬਾਈ ਸੌ ਪੰਜਾਹ ਏਕੜ ਹੈ, ਸਰਕਾਰ ਅਠਾਰਾਂ ਸੌ ਕੁਛ ਏਕੜ ਕਹਿ ਰਹੀ ਹੈ, ਸਾਢੇ ਅਠਾਰਾਂ ਸੌ ਤੋਂ ਥੋੜਾ ਵੱਧ।
ਤੇ ਕਸਟੋਡੀਅਨ ਜੱਜਾਂ ਨਾਲ ਵੀ ਸਾਡੀ ਤੂੰ ਤੂੰ ਮੈਂ ਮੈਂ ਹੋਈ। ਮੈਂ ਇਹ ਵੀ ਕਿਹਾ ਗਿਆ ਮੇਰੇ ਵੱਲੋਂ, ਇਹ ਸ਼ਬਦ ਸੀ, ਮੈਂ ਜਦੋਂ ਕਸਟੋਡੀਅਨ ਜੱਜ ਸਾਹਿਬ ਮਿਸਟਰ ਗਰੇਵਾਲ ਨੂੰ ਕਿਹਾ ਕਿ ਸਰ, ਇਹ ਜ਼ਮੀਨ ਦੇ ਵਿੱਚ ਮਾਈਨਿੰਗ ਹੋ ਰਹੀ ਹੈ, ਦਰਖਤ ਵੱਢੇ ਜਾ ਰਹੇ ਹੈ, ਪੰਜਾਬ ਨੂੰ ਨੁਕਸਾਨ ਹੋ ਰਿਹਾ, ਇੱਥੇ ਜਿਹੜਾ ਪੈਸਾ ਹੈ ਮਾਫੀਆ ਪਨਪ ਰਿਹਾ, ਤੁਸੀਂ ਕਰਦੇ ਕਿਉਂ ਨਹੀਂ? ਬੜਾ ਰੁੱਖੇ ਸੁਭਾਅ ਨਾਲ ਜਿਹੜੇ ਜੱਜ ਬੋਲਦੇ ਨੇ, ਹਾਈ ਕੋਰਟ ਦਾ ਰਿਟਾਇਰਡ ਜੱਜ ਦਾ, ਬੜੇ ਰੁੱਖੇ ਸੁਭਾਅ ਨਾਲ ਬੋਲਿਆ ਵੀ, ਕੁਛ ਉੱਦਾਂ ਦੇ ਸ਼ਬਦ ਵੀ ਮੈਨੂੰ ਪਸੰਦ ਨਹੀਂ ਆਏ। ਤੁਸੀਂ ਕਹਿੰਦਾ, ਮੈਂ ਕਿਹਾ ਮੈਂ ਸਧਾਰਨ ਬੰਦਾ, ਮੈਂ ਕੌਣ ਹਾਂ? ਮੈਂ ਕਿਹਾ ਤੁਸੀਂ ਦੱਸੋ ਕੀ ਕਰਨਾ? ਕਹਿੰਦਾ ਜੀ ਮੈਂ ਕੁਝ ਨਹੀਂ ਕਰ ਸਕਦਾ, ਮੇਰੇ ਹੱਥ ਖੜੇ ਆ। ਅੱਗੇ ਹੋਰ ਕੀ ਕਿਹਾ ਜੱਜ ਸਾਹਿਬ ਨੇ?
ਹੱਥ ਖੜੇ ਆ। ਮੈਂ ਨਾਲ ਦੀ ਨਾਲ ਨਾ ਕੋਸ਼ਿਸ਼ ਕਰਦਾ, ਮੈਂ ਸਤਨਾਮ ਸਿੰਘ ਜੀ ਕੋਸ਼ਿਸ਼ ਕਰਦਾ ਤੁਹਾਡੇ ਵੱਲੋਂ ਜਿਹੜੀ ਦੋ ਗਿਆਰਾਂ ਬਾਈ ਨੂੰ ਪਾਈ ਹੋਈ ਪਟੀਸ਼ਨ ਹੈ, ਮੁੱਖ ਮੰਤਰੀ ਨੂੰ ਦਿੱਤੀ ਦਰਖਾਸਤ ਹੈ, ਉਹਦੀ ਕਾਪੀ ਸਾਡੇ ਦਰਸ਼ਕਾਂ ਨੂੰ ਦਿਖਾਉਣ ਦਾ ਯਤਨ ਵੀ ਕਰਾਂਗੇ ਤਾਂ ਜੋ।
ਹਾਂ, ਕਹਿੰਦਾ ਪੁਲਿਸ ਹੈ ਜੀ। ਹਾਂ, ਦਿਖਾਓ ਸਰ, ਦਿਖਾਓ।
ਹਾਂਜੀ, ਨਾਲ ਦੀ ਨਾਲ ਜਿਹੜੇ ਜੱਜ ਸਨ, ਜੱਜ ਨੇ ਫਿਰ ਕੀ ਜਵਾਬ ਦਿੱਤਾ ਜੀ?
ਹਾਂ
ਥੋੜ੍ਹਾ ਜਿਹਾ ਦੱਸੋ ਕਿ ਜੱਜ ਦਾ ਕੀ ਜਵਾਬ ਸੀ ਇਸ ਪਟੀਸ਼ਨ ਦੇ ਉੱਤੇ ਜੀ?
ਹਾਂਜੀ, ਇਹ ਕਿਹਾ ਸਰ, ਕਹਿੰਦੇ ਨਾ ਤਾਂ ਮੈਂ ਪੁਲਿਸ ਹੈ, ਨਾ ਮੈਂ ਫੌਜ ਹੈ, ਨਾ ਮੈਂ ਸਰਕਾਰ ਹੈ, ਮੈਂ ਮਾਫੀਆ ਨੂੰ ਕਿਵੇਂ ਕਾਬੂ ਕਰ, ਕਿਸ ਕੰਮ ਹੈ?
ਹਾਂ ਜੀ,
ਮੈਂ ਵੈਸੇ ਗੱਲ ਕੀਤੀ ਅਨਪੜ੍ਹ ਪੰਜਾਬੀ ਬਣ ਕੇ। ਕਹਿੰਦੇ ਮੈਂ ਤਾਂ ਰਿਕਾਰਡ ਸਾਂਭਣਾ। ਮੈਂ ਤੁਸੀਂ ਕਰ ਕਿਉਂ ਨਹੀਂ ਸਕਦੇ? ਕਹਿੰਦੇ ਨਹੀਂ ਕਰ ਸਕਦਾ, ਮੇਰੇ ਮੂੰਹੋਂ ਨਿਕਲ ਗਿਆ। ਫਿਰ ਤੁਸੀਂ ਚਿੱਟਾ ਹਾਥੀ ਹੈ। ਇਹ ਜੱਜ ਸਾਹਿਬ ਨੇ ਮੇਰੇ ਮੂੰਹ ਤੋਂ ਨਿਕਲ ਗਿਆ। ਫਿਰ ਮੈਂ ਕਿਹਾ ਹੁਣ ਨਿਕਲ ਗਿਆ, ਚੰਗੀ ਤਰ੍ਹਾਂ ਬੋਲ ਦਈਏ। ਫਿਰ ਉਹਦੇ ਮੀਡੀਆ 'ਚ ਵੀ ਗੱਲਬਾਤ ਕੀਤੀ, ਸਾਹਮਣੇ ਵੀ ਬਹੁਤ ਆਰੋਪ ਲਾਏ ਜੱਜ ਸਾਹਿਬ ਦੇ ਉੱਤੇ। ਫਿਰ ਇਹ ਵੀ ਕਿਹਾ ਕਿ ਅਸੀਂ ਸੁਪਰੀਮ ਕੋਰਟ ਨੂੰ ਸਾਡੇ ਬਾਰੇ ਲਿਖਾਂਗੇ ਤੇ ਅਸੀਂ ਮੀਡੀਆ 'ਚ ਇੰਟਰਵਿਊ ਵੀ ਦਿੱਤੀ, ਜੱਜ ਦਾ ਨਾਮ ਲੈ ਕੇ ਪ੍ਰੈਸ਼ਰ ਬਣ ਗਿਆ। ਫਿਰ ਜੱਜ ਸਾਹਿਬ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਵੀਹ ਸਾਲਾਂ 'ਚ, ਪੰਦਰਾਂ ਵੀਹ ਸਾਲਾਂ 'ਚ ਹੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਨੂੰ ਕਿ ਜਿਹੜੇ ਬੰਦੇ ਸ਼ਿਕਾਇਤ ਕਰਦੇ ਹਨ ਤੇ ਕਾਰਵਾਈ ਕਰੋ, ਤੇ ਉਹ ਸ਼ਿਕਾਇਤ ਦੇ ਆਧਾਰ ਤੇ ਅੱਗੇ ਅੱਗੇ ਚੱਲਦੀ ਰਹੀ। ਪਰ ਅੱਗੇ ਵੀ ਪਿਛਲੇ ਪੰਦਰਾਂ ਸਾਲ ਤੋਂ ਇਹ ਸ਼ਿਕਾਇਤਾਂ ਕਰਦੇ ਨੇ, ਕਾਰਵਾਈ ਨਹੀਂ ਹੋਈ। ਇੱਕ ਐਸਐਸਪੀ ਥੋੜੇ ਅੰਦਰ ਸੀ ਦੀਪਕ ਪਾਰੀਕ, ਉਹ ਆਏ ਮਹੀਨੇ ਕੁ ਲਈ ਮੋਹਾਲੀ 'ਚ, ਉਹ ਐਫ ਆਈ ਆਰ ਦੀ ਸਿਫਾਰਿਸ਼ ਕਰ ਗਏ। ਉਹ ਐਫ ਆਈ ਆਰ ਕੱਲ ਇੱਕ ਪਿੰਡ ਦੇ ਛੱਬੀ ਸਤਾਈ ਬੰਦੇ ਤੇ ਪਰਚਾ ਦਰਜ ਹੋਇਆ ਕਿ ਪੰਜਾਬ ਦੀ ਜਿਹੜੀ ਸਰਕਾਰੀ ਜ਼ਮੀਨ ਉੱਤੇ ਕਬਜ਼ਾ ਕੀਤਾ ਹੋਇਆ, ਉਹਨਾਂ ਤੇ ਪਰਚਾ ਦਰਜ ਹੋਇਆ। ਤੇ ਹੁਣ ਇਹ ਤਾਂ ਹੋ ਗਈ ਜ਼ਮੀਨ ਕਿ ਸਾਢੇ ਬਾਈ ਸੌ ਕਿੱਲੇ ਜ਼ਮੀਨ ਕਿੰਨੇ ਦੀ ਹੋ ਸਕਦੀ ਹੈ। ਪੰਜਾਬ ਦੇ ਵਿੱਚ ਨੈਸ਼ਨਲ ਹਾਈਵੇ ਤੇ ਜ਼ਮੀਨ ਜਿਹੜੀ ਹੈ ਪੰਜ ਕਰੋੜ ਤੋਂ ਦਸ ਕਰੋੜ ਹੈ। ਚੰਡੀਗੜ੍ਹ ਦੇ ਬਿਲਕੁਲ ਜੜ੍ਹਾਂ ਦੇ ਵਿੱਚ ਕਈ ਵਾਰੀ ਵੀਹ ਵੀਹ ਕਰੋੜ ਰੁਪਏ ਰੇਟ ਵੀ ਹੈ। ਜੀਰਕਪੁਰ ਚੰਡੀਗੜ੍ਹ ਤੋਂ ਜਾਈਏ ਅੰਬਾਲੇ ਵੱਲ ਖੱਬੇ ਪਾਸੇ ਉਨੱਤੀ ਪਿੰਡ ਹੈ, ਉਨੱਤੀ ਪਿੰਡਾਂ 'ਚ ਇਹ ਜ਼ਮੀਨ ਦੋ ਹਜ਼ਾਰ ਏਕੜ ਤੋਂ ਵੱਧ ਦੀ ਹੈ। ਜੇ ਘੱਟੋ ਘੱਟ ਬਿਲਕੁਲ ਘਟੀਆ ਰੇਟ ਵੀ ਲਗਾਇਆ ਜਾਵੇ ਤਾਂ ਪੰਜ ਕਰੋੜ ਵੀ ਲਾਏ ਤਾਂ ਦੋ ਹਜ਼ਾਰ ਏਕੜ ਦਾ ਮਤਲਬ ਦਸ ਹਜ਼ਾਰ ਕਰੋੜ ਰੁਪਏ ਦੀ ਜ਼ਮੀਨ ਹੈ, ਜਿਹੜੇ ਪੰਜਾਬ ਦਾ ਖਜ਼ਾਨਾ ਹੈ। ਹੁਣ ਇਹ ਖਜ਼ਾਨਾ ਕਿਵੇਂ ਬਣਿਆ? ਘਪਲਾ ਕੇਸ ਸੀ, ਇਹ ਪੰਜਾਬ ਦੇ ਨਾਮ ਆ ਕਿਵੇਂ ਗਈ? ਭਾਰਤ ਵਿੱਚ ਠੱਗੀਆਂ ਚੱਲਦੀਆਂ, ਤੁਹਾਡੇ ਦੇਸ਼ਾਂ 'ਚ ਵੀ ਚੱਲਦੀਆਂ, ਚਿੱਟ ਫੰਡ ਚੱਲਦੀ ਹੈ ਕਿ ਮੈਂਬਰ ਮੇਕਿੰਗ ਸਕੀਮਾਂ ਚੱਲਦੀਆਂ। ਜਦੋਂ ਮੈਂ ਛੋਟਾ ਸੀ ਪੱਚੀ ਤੀਹ ਸਾਲ ਪਹਿਲੇ, ਇੱਕ ਕੰਪਨੀ ਚੱਲੀ, ਸਿਆਲ ਬ੍ਰਦਰਜ਼ ਨੇ ਕੰਪਨੀ ਚਲਾਈ, ਉਹਦਾ ਨਾਮ ਰੱਖਿਆ ਗੋਲਡਨ ਫੋਰੈਸਟ।
Chit fund company member making scheme ਬਣਾ ਕੇ ਗਰੀਬ ਲੋਕਾਂ ਕੋਲ ਪੈਸੇ ਇਕੱਠੇ ਕੀਤੇ, ਕਿਸੇ ਕੋਲ ਦਸ ਹਜ਼ਾਰ, ਕਿਸੇ ਕੋਲ ਵੀਹ ਹਜ਼ਾਰ, ਕਿਸੇ ਕੋਲ ਪੰਜਾਹ ਹਜ਼ਾਰ। ਅੱਜ ਤੋਂ ਪੱਚੀ ਤੀਹ ਸਾਲ ਪਹਿਲੇ ਲਾਲਚ ਦਿੱਤਾ ਕਿ ਤੁਹਾਡੇ ਪੈਸਿਆਂ ਦੀ ਅਸੀਂ ਜ਼ਮੀਨ ਖਰੀਦਾਂਗੇ, ਉਹ ਜ਼ਮੀਨ 'ਚ ਅਸੀਂ ਪੌਦੇ ਲਗਾਵਾਂਗੇ ਦੋ ਚਾਰ ਪੰਜ ਰੁਪਏ ਦੇ, ਇੱਕ ਬਾਗ ਸਕੈਮ ਹੋਇਆ ਸੀ। ਉਹ ਪੌਦੇ ਜਦੋਂ ਵੱਡੇ ਹੋ ਜਾਣਗੇ, ਜੰਗਲ ਬਣ ਜਾਣਗੇ, ਉਹ ਅਸੀਂ ਲੱਕੜ ਵੇਚਾਂਗੇ, ਲੱਕੜ ਵੇਚ ਕੇ ਪੈਸੇ ਤੁਹਾਡੇ ਡਬਲ ਕਰ ਦਾਂਗੇ, ਟ੍ਰਿਪਲ ਕਰ ਦਾਂਗੇ, ਜ਼ਮੀਨਾਂ ਦੇ ਰੇਟ ਵੱਧ ਜਾਣਗੇ। ਦੇਸ਼ ਦੇ ਵਿੱਚ ਕਈ ਲੱਖ ਬੰਦਿਆਂ ਕੋਲੋਂ ਲੱਖਾਂ ਕਰੋੜ ਰੁਪਇਆ, ਹਜ਼ਾਰਾਂ ਕਰੋੜ ਨਹੀਂ ਕਹਿੰਦਾ ਮੈਂ, ਲੱਖਾਂ ਕਰੋੜਾਂ ਰੁਪਇਆ ਇਕੱਠਾ ਕੀਤਾ ਗਿਆ। ਇਲੀਗਲ ਸੀ, ਗਲਤ ਸੀਗਾ, ਉਹ ਪੈਸੇ ਇੱਧਰ ਉੱਧਰ ਇਨਵੈਸਟ ਕਰ ਦਿੱਤੇ। ਕਦੇ ਕਦੇ ਭਾਰਤੀ ਕਾਨੂੰਨ ਕੰਮ ਕਰ ਜਾਂਦਾ ਵਧੀਆ, ਭਾਰਤੀ ਕਾਨੂੰਨ ਨੇ ਕੰਮ ਕੀਤਾ, ਉਹਨਾਂ ਦੇ ਪਰਚੇ ਦਰਜ ਹੋਏ। ਠੱਗਾਂ ਦਾ ਅੰਤ ਕੀ ਹੋਇਆ? ਠੱਗਾਂ ਦਾ ਅੰਤ ਸਾਰਾ ਟੱਬਰ ਜੇਲ੍ਹ 'ਚ ਹੀ ਮਰ ਗਿਆ, ਜਿਨ੍ਹਾਂ ਨੇ ਅਰਬਾਂ ਖਰਬਾਂ ਰੁਪਏ ਦਾ ਕੰਮ ਕੀਤਾ ਜੀ, ਉਹ ਸਾਰਾ ਟੱਬਰ ਜੇਲ੍ਹਾਂ 'ਚ ਹੀ ਮਰ ਗਿਆ।
ਅੱਛਾ, ਜੇਲ੍ਹ ਦੇ ਵਿੱਚ ਹੀ ਖਤਮ ਹੋ ਗਏ? ਜੇਲ੍ਹ ਦੇ ਵਿੱਚ ਖਤਮ ਹੋ ਗਏ ਜਾਂ ਕਰਵਾ ਦਿੱਤੇ ਆ ਜੀ?
ਕੀ ਨਹੀਂ ਨਹੀਂ ਜੇਲ੍ਹਾਂ 'ਚ ਕੀ ਹੈ, ਮੰਨ ਲਓ ਹੁਣ ਦੀ ਜੇਲ੍ਹ ਹੈ, ਵੀਹ ਸਾਲ ਕੇਸ ਚੱਲਦੇ, ਇੱਕ ਪਰਚਾ ਦਰਜ ਹੈ, ਕੋਈ ਪੰਜਾਬ 'ਚ ਹੈ, ਕੋਈ ਹਰਿਆਣਾ 'ਚ ਹੈ, ਕੋਈ ਤੇਲੰਗਾਨਾ 'ਚ ਹੈ, ਕੋਈ ਕੇਰਲ 'ਚ ਹੈ, ਕੋਈ ਮਦਰਾਸ 'ਚ ਹੈ, ਉਹ ਘੁੰਮਦਾ ਰਹਿੰਦਾ ਜੇਲ੍ਹਾਂ 'ਚ। ਬਿਮਾਰੀਆਂ ਨਾਲ ਮਰ ਗਏ, ਮਾਰੇ ਨਹੀਂ, ਬਿਮਾਰੀਆਂ ਨਾਲ ਮਰ ਗਏ ਜਾਂ ਉਮਰ ਪੂਰੀ ਹੋ ਗਈ। ਇੱਕ ਤਾਂ ਮੇਰੇ ਖਿਆਲ ਨਾਲ ਪਰਿਵਾਰ ਦਾ ਮੈਂਬਰ ਬਚਿਆ ਹੋਇਆ। ਉਹ ਠੱਗਾਂ ਦਾ ਅੰਤ ਇਹ ਹੋਇਆ ਕਿ ਬੁਰੇ ਹਾਲ ਭੁੱਖੇ ਜਾਂ ਬਿਮਾਰੀਆਂ ਨਾਲ ਜੇਲ੍ਹਾਂ 'ਚ ਹੀ ਮਰ ਗਏ। ਪਰ ਇੱਕ ਪੰਜਾਬ 'ਚ ਕਾਨੂੰਨ ਹੈ, ਪਹਿਲੇ ਜਿੱਦਾਂ ਪਾਕਿਸਤਾਨ ਦੇ ਵਿੱਚ ਹੈ, ਜਿਹੜਾ ਪੁਰਾਣਾ ਪੰਜਾਬ ਹੈ ਮਹਾਰਾਜਾ ਰਣਜੀਤ ਸਿੰਘ ਦਾ, ਜਾਂ ਜਗੀਰਦਾਰੀ ਸਿਸਟਮ ਸੀ, ਕਿਉਂਕਿ ਤਿੰਨ ਹਜ਼ਾਰ ਕਿੱਲਿਆਂ ਦਾ ਮਾਲਕ ਹੈ, ਕੋਈ ਪੰਜ ਹਜ਼ਾਰ ਕਿੱਲਿਆਂ ਦਾ ਮਾਲਕ ਹੈ। ਪਰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਿਹੜਾ ਸੰਵਿਧਾਨ ਲਿਖਿਆ ਗਿਆ, ਇਹ ਵਧੀਆ ਲਿਖਿਆ ਗਿਆ ਐਨੇ ਇਸ ਕੰਮ ਵਾਸਤੇ, ਬਾਕੀ ਨੂੰ ਭਾਵੇਂ ਨਾ ਤੁਸੀਂ ਵਧੀਆ ਕਹੋ, ਕਿ ਲੈਂਡ ਸੀਲਿੰਗ ਐਕਟ, ਕਿ ਇੱਕ ਬੰਦੇ ਕੋਲ ਪੱਚੀ ਏਕੜ, ਮੇਰੇ ਮੈਨੂੰ ਪਤਾ ਨਹੀਂ ਪੱਚੀ ਜਾਂ ਤੀਹ ਏਕੜ, ਉਸ ਤੋਂ ਵੱਧ ਜ਼ਮੀਨ ਨਹੀਂ ਚਾਹੀਦੀ, ਜਿਹੜੀ ਬਾਕੀ ਜ਼ਮੀਨ ਹੈ ਸਰਕਾਰ ਕੋਲ ਆ ਜਾਏਗੀ। ਇਹ ਮੇਰੇ ਖਿਆਲ ਕਾਮਰੇਡਾਂ ਦੇ ਸੰਘਰਸ਼ ਦੇ ਬਦੌਲਤ ਹੋਇਆ ਸੀ, ਨਕਸਲ ਮੂਵਮੈਂਟ ਵੀ ਚੱਲੀ ਸੀ ਪੰਜਾਬ ਦੇ ਵਿੱਚ ਉਦੋਂ। ਤੇ ਉਹ ਲੈਂਡ ਸੀਲਿੰਗ ਐਕਟ ਦੇ ਮੁਤਾਬਕ ਇੱਕ ਬੰਦਾ ਪੱਚੀ ਏਕੜ ਜਾਂ ਵੀਹ ਏਕੜ ਜੋ ਵੀ ਹੈਗਾ, ਉਸ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ।
ਅੱਛਾ
ਇਸ ਕੰਪਨੀ ਨੇ ਡੇਰਾਬੱਸੀ ਹਲਕੇ ਦੇ ਵਿੱਚ ਚੰਡੀਗੜ੍ਹ ਦੇ ਨੇੜੇ ਬਾਈ ਸੌ ਤੋਂ ਵੱਧ ਏਕੜ ਜ਼ਮੀਨ ਖਰੀਦੀ ਹੋਈ ਸੀ, ਜਿਹਦਾ ਬਾਲੀ ਵਾਰਸ ਕੋਈ ਹੈ ਨਹੀਂ। ਹਾਈ ਕੋਰਟ ਦੇ ਹੁਕਮਾਂ ਤੇ ਇਹ ਜ਼ਮੀਨ ਪੰਜਾਬ ਸਰਕਾਰ ਦੀ ਮਾਲਕੀ ਬਣ ਗਈ ਵੀਹ ਸਾਲ ਪਹਿਲਾਂ, ਪੰਦਰਾਂ ਵੀਹ ਸਾਲ ਪਹਿਲਾਂ। ਹੁਣ ਜੇ ਬਾਈ ਸਾਲ ਪੰਦਰਾਂ ਸਾਲ ਤੋਂ ਪੰਜਾਬ ਸਰਕਾਰ ਦੀ ਮਲਕੀਅਤ ਬਣ ਗਈ ਤਾਂ ਪੰਜਾਬ ਸਰਕਾਰ ਨੇ ਜ਼ਮੀਨ ਕਬਜ਼ੇ 'ਚ ਲੈਣੀ ਸੀ, ਪਰ ਪੰਜਾਬ ਸਰਕਾਰ ਦੇ ਮੰਤਰੀਆਂ ਨੇ, ਐਮ ਐਲ ਏ ਨੇ, ਐਸ ਜੀ ਪੀ ਸੀ ਮੈਂਬਰਾਂ ਨੇ ਤੇ ਹੋਰ ਚਮਚਿਆਂ ਨੇ, ਪੋਲੀਟੀਕਲ ਲੀਡਰਾਂ ਦੇ ਉਹ ਜ਼ਮੀਨ ਸਰਕਾਰ ਕੋਲ ਜਾਣ ਦਿੱਤਾ, ਉਹਨਾਂ ਜ਼ਮੀਨਾਂ ਤੇ ਖੁਦ ਕਬਜ਼ੇ ਕਰ ਲਏ।
ਜੀ,
ਖੁਦ ਕਬਜ਼ੇ ਕਰਕੇ ਕੀਤਾ ਕੀ ਹੈ? ਜਿਹੜੇ ਲੋੜਵੰਦ ਕਿਸਾਨ ਆ, ਜਿੱਦਾਂ ਪੰਜਾਬ 'ਚ ਖੇਤੀ ਤੇ ਖੇਤੀ ਲਈ ਠੇਕੇ ਤੇ ਜ਼ਮੀਨ ਦਿੰਦੇ ਆ, ਲੀਜ਼ ਤੇ ਦਿੰਦੇ ਆ, ਕੋਈ ਤੀਹ ਹਜ਼ਾਰ ਰੁਪਏ ਏਕੜ ਹੈ, ਕੋਈ ਪੰਜਾਹ ਹਜ਼ਾਰ ਰੁਪਏ ਏਕੜ ਹੈ, ਕੋਈ ਅੱਸੀ ਹਜ਼ਾਰ ਰੁਪਏ ਏਕੜ ਹੈ। ਇਸ ਤਰੀਕੇ ਨਾਲ ਭੂ ਮਾਫੀਏ ਨੇ ਕਬਜ਼ਾ ਕਰਕੇ, ਪੋਲੀਟੀਕਲ ਲੋਕਾਂ ਨੇ ਕਬਜ਼ਾ ਕਰਕੇ ਗਰੀਬ ਕਿਸਾਨਾਂ ਨੂੰ, ਲੋੜਵੰਦਾਂ ਨੂੰ ਉਹ ਜ਼ਮੀਨ ਠੇਕੇ ਤੇ ਦੇ ਦਿੱਤੀ।
ਹੂੰ
ਫਿਰ ਹੋ ਗਈ ਜਦੋਂ ਕੰਸਟਰਕਸ਼ਨ ਹੋਣ ਲੱਗੀ ਚੰਡੀਗੜ੍ਹ ਦੇ ਇਲਾਕੇ 'ਚ, ਜੀਰਕਪੁਰ 'ਚ, ਮੋਹਾਲੀ 'ਚ, ਤਾਂ ਜਿਹੜੀ ਮਾਈਨਿੰਗ ਹੋਣੀ ਹੈ ਰੇਤੇ ਤੇ ਬਜਰੀ ਦੀ, ਕਿਉਂਕਿ ਸ਼ਿਵਾਲਿਕ ਦੀ ਪਹਾੜੀਆਂ 'ਚ ਪਿੰਡ ਹੈ ਤੇ ਨਦੀਆਂ ਚੱਲਦੀਆਂ ਉੱਥੋਂ, ਉਹ ਬਜਰੀ ਤੇ ਰੇਤਾ ਸਦੀਆਂ ਤੋਂ ਬਣਦਾ ਆ ਰਿਹਾ। ਉਹ ਮਾਈਨਿੰਗ ਹੋਈ ਤੇ ਮਾਈਨਿੰਗ ਵੀ ਇੰਨੀ ਹੋਈ ਪੱਚੀ ਤੋਂ ਤੀਹ ਫੁੱਟ। ਤੁਸੀਂ ਦੇਖੋ ਇੱਕ ਟਰੱਕ ਜਿਹੜਾ ਰੇਤੇ ਦਾ ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਤੱਕ ਵੀ ਵਿਕਿਆ। ਹੁਣ ਜੇ ਇੱਕ ਦਿਨ ਸੌ ਟਰੱਕ ਵਿਕੇ ਜਾ ਰਹੇ ਆ ਇੱਕ ਪਿੰਡ ਦੇ ਵਿੱਚੋਂ, ਜੇ ਇੱਕ ਦਿਨ 'ਚ ਹਜ਼ਾਰ ਟਰੱਕ ਨਿਕਲਦੇ ਆ ਤਾਂ ਹਜ਼ਾਰ ਟਰੱਕ ਉਹ ਕੋਈ ਇਹ ਤਾਂ ਹੈ ਨਹੀਂ ਕਿ ਸੂਈ ਹੈ ਲੱਭਦੀ ਨਹੀਂ। ਸਾਰੀਆਂ ਸਰਕਾਰਾਂ, ਭਾਵੇਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ, ਭਾਵੇਂ ਅਕਾਲੀ ਦਲ ਦੀ ਸਰਕਾਰ ਸੀ, ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਜ਼ਮੀਨ ਚੋਂ ਮਾਈਨਿੰਗ ਹੋਈ ਹੈ ਦੱਬ ਕੇ। ਤੇ ਅਸੀਂ ਪਿਛਲੇ ਦਸਾਂ ਸਾਲਾਂ ਚੋਂ, ਜਿਹਦੇ ਮੈਂ ਵੀ ਸ਼ਾਮਲ ਹੈ, ਅਸੀਂ ਸ਼ਿਕਾਇਤਾਂ ਕਰਦੇ ਰਹੇ।
ਅੱਛਾ
ਇੱਕ ਵਾਰ ਤਾਂ ਇਹ ਵੀ ਹੋਇਆ ਰਾਤ ਨੂੰ ਡੇਢ ਵਜੇ ਅਸੀਂ ਆਪਣੀ ਟੀਮ ਲੈ ਗਏ, ਅਸੀਂ ਬੰਦੇ ਫੜਾਏ ਪੁਲਿਸ ਨੂੰ ਡੇਢ ਵਜੇ, ਟਿੱਪਰ ਤੇ ਪੋਕਲਨ ਮਸ਼ੀਨਾਂ ਤੇ ਹੋਰ ਸਾਰਾ ਮੌਕੇ ਤੇ ਪੁਲਿਸ ਦੀ ਕਸਟਡੀ 'ਚ ਕਰਵਾਤਾ। ਜਦੋਂ ਸਵੇਰੇ ਨੌ ਵਜੇ ਅਸੀਂ ਥਾਣੇ ਗਏ ਤਾਂ ਸਾਰੇ ਰਾਤੋਂ ਰਾਤ ਛੱਡ ਦਿੱਤੇ ਗਏ ਤੇ ਥਾਣੇਦਾਰ ਨੇ ਕਿਹਾ ਵੀ ਕੈਪਟਨ ਅਮਰਿੰਦਰ ਦੇ ਦਫ਼ਤਰ ਤੋਂ ਫੋਨ ਆ ਗਿਆ ਸੀ। ਤੇ ਇਸ ਤਰੀਕੇ ਨਾਲ ਇਹ ਮਾਫੀਆ ਇੱਥੇ ਪਨਪਿਆ ਮਾਈਨਿੰਗ ਦਾ, ਅਰਬਾਂ ਰੁਪਏ ਦੀ ਮਾਫੀਆ ਇੱਥੇ ਪਨਪਿਆ। ਹੁਣ ਤੀਹ ਸਾਲਾਂ 'ਚ ਦੋ ਹਜ਼ਾਰ ਏਕੜ ਜੰਗਲ ਕਿੱਡਾ ਵੱਡਾ ਹੋ ਗਿਆ ਹੋਏਗਾ, ਉਹ ਜੰਗਲ ਵੱਢ ਵੱਢ ਕੇ ਵੇਚੇ ਜਾ ਰਹੇ ਆ। ਤੇ ਅਸੀਂ ਲਗਾਤਾਰ, ਮੈਂ ਇਕੱਲਾ ਨਹੀਂ ਆ, ਬਹੁਤ ਸਾਰੇ ਲੋਕ ਆ ਲੋਕਲ ਪਿੰਡਾਂ ਦੇ ਜਿਨ੍ਹਾਂ ਨੂੰ ਕੋਈ ਸਹਾਰਾ ਚਾਹੀਦਾ ਹੁੰਦਾ, ਕੋਈ ਪਲੇਟਫਾਰਮ ਚਾਹੀਦਾ ਹੁੰਦਾ, ਅਸੀਂ ਰਲ ਮਿਲ ਕੇ ਕੰਮ ਕਰਦੇ ਰਹੇ। ਸਰਕਾਰ ਨੂੰ ਸਰਕਾਰ ਨੂੰ ਸ਼ਿਕਾਇਤਾਂ ਕਰਨੀਆਂ ਕਿ ਬਾਈ ਜੀ ਇਹ ਜ਼ਮੀਨ ਜੇ ਪੰਜਾਬ ਸਰਕਾਰ ਦੀ ਹੈ, ਇੱਥੇ ਹੁਣ ਕਣਕ ਬੀਜ ਲਈ ਹੈ ਲੋਕਾਂ ਨੇ, ਇਹ ਕਣਕ ਪੰਜਾਬ ਸਰਕਾਰ ਦੀ ਮਾਲਕੀ ਹੈ, ਇਹਨੂੰ ਵੱਢ ਕੇ ਆਪਣੇ ਕਬਜ਼ੇ 'ਚ ਲੈ ਲਓ। ਤਾਂ ਸਾਰੇ ਤਹਿਸੀਲਦਾਰ, ਡਿਪਟੀ ਕਮਿਸ਼ਨਰ, ਪਟਵਾਰੀ, ਪੁਲਿਸ ਵਾਲੇ ਮਿਲੇ ਹੁੰਦੇ ਸੀ ਉਹਨਾਂ ਨਾਲ। ਰਾਤੋਂ ਰਾਤ ਫਸਲ ਵੱਢ ਲੈਣੀ ਤੇ ਦੂਜੇ ਦਿਨ ਪਰਚਾ ਦਰਜ ਹੋ ਜਾਣਾ, ਕੋਈ ਰਾਤ ਨੂੰ ਆਇਆ ਤੇ ਫਸਲ ਚੋਰੀ ਕਰਕੇ ਲੈ ਗਿਆ। ਦੋ ਹਜ਼ਾਰ ਏਕੜ ਦੀ, ਉਹ ਹੁਣ ਕਿੰਨੇ ਹਜ਼ਾਰ ਦੀ ਹੋ ਸਕਦੀ ਹੈ, ਕਿੰਨੇ ਕਰੋੜ ਦੀ ਹੋ ਸਕਦੀ ਮੈਨੂੰ ਪਤਾ ਨਹੀਂ। ਇੱਕ ਕਾਗਜ਼ ਕਾਲੇ ਕਰ ਦੇਣੇ, ਪੰਜਾਬ ਪੁਲਿਸ ਤੋਂ ਕਰਾ ਦੇਣੇ ਅਫਸਰ ਨੇ ਕਿ ਫਸਲ ਵੱਢ ਕੇ ਲੈ ਗਿਆ। ਸੋ ਇਹ ਜਿਹੜੀ ਜ਼ਮੀਨ ਸੀ ਇਕੱਲਾ ਪੰਜਾਬ ਦੇ ਵਿੱਚ ਨਹੀਂ, ਤੇਲੰਗਾਨਾ ਦੇ ਵਿੱਚ ਵੀ ਹੈ, ਹੋਰ ਦੇਸ਼ ਹੋਰ ਕਈ ਸੂਬਿਆਂ 'ਚ ਹੈ, ਪਤਾ ਨਹੀਂ ਕਿੰਨੇ ਏਕੜ ਹੈ, ਪਰ ਪੰਜਾਬ ਦੀ ਜਿਹੜੀ ਮੈਂ ਗੱਲ ਕਰ ਰਿਹਾ ਬਾਈ ਸੌ ਏਕੜ ਹੈ। ਫਿਰ ਇਹ ਮੇਰੇ ਵੱਲੋਂ ਲਗਾਤਾਰ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਰਹੀਆਂ ਤੇ ਐਂਡ ਦੇ ਵਿੱਚ ਇਹ ਸ਼ਿਕਾਇਤ ਦੇ ਉੱਤੇ ਕਾਰਵਾਈ ਹੋਈ, ਲਗਾਤਾਰ ਅਸੀਂ ਪੈਰਵਾਈ ਕੀਤੀ, ਜੱਜ ਸਾਹਿਬ ਨਾਲ ਥੋੜਾ ਅਸੀਂ ਤੂੰ ਤੂੰ ਮੈਂ ਮੈਂ ਕੀਤੀ ਜਾਂ ਸ਼ਬਦ ਉਹ ਬੋਲੇ ਜਿਹੜੇ ਮੈਨੂੰ ਨਹੀਂ ਬੋਲਣੇ ਚਾਹੀਦੇ, ਪਰ ਅਨਪੜ੍ਹ ਪੇਂਡੂ ਬੰਦਾ ਮੇਰੇ ਬਾਰੇ ਬੋਲ ਲੈਂਦਾ। ਤੇ ਇਹ ਕਾਰਵਾਈ ਹੋਈ ਤੇ ਪਰਚਾ ਦਰਜ ਹੋਇਆ। ਇਹ ਪਹਿਲੀ ਵਾਰੀ ਹੋਇਆ ਵੀਹ ਸਾਲਾਂ 'ਚ ਕਿ ਪਰਚਾ ਦਰਜ ਹੋਇਆ, ਉਹਦੇ ਨਾਲ ਡਰ ਬਣੇਗਾ, ਲੋਕ ਹੁਣ ਕਬਜ਼ਾ ਨਹੀਂ ਕਰਨਗੇ। ਔਰ ਮੈਂ ਵਾਰ-ਵਾਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਆ ਰਿਹਾ ਕਿ ਪੰਜਾਬ ਦੀ ਪ੍ਰਾਪਰਟੀ ਹੈ, ਪੰਜਾਬ ਦੇ ਖਜ਼ਾਨੇ ਜਾਣੀ ਚਾਹੀਦੀ ਹੈ, ਇਹ ਆਮਦਨ ਪੰਜਾਬ ਦੇ ਖਜ਼ਾਨੇ ਜਾਣੀ ਚਾਹੀਦੀ ਹੈ। ਵੀਹ ਸਾਲਾਂ 'ਚ ਪਹਿਲੀ ਵਾਰੀ ਹੋਇਆ, ਇਸ ਵਾਰੀ ਪ੍ਰਸ਼ਾਸਨ ਦੇ ਪ੍ਰੈਸ਼ਰ ਪਿਆ ਤੇ ਪ੍ਰਸ਼ਾਸਨ ਨੇ ਨਾ ਕਿਸਾਨਾਂ ਦੇ ਨਾਮ ਲਿਖੇ, ਉਹਨਾਂ ਭੂ ਮਾਫੀ ਦੇ ਨਾਮ ਲਿਖੇ ਜਿਹਦੇ ਜਿਹਦੇ ਕਬਜ਼ੇ ਸੀ, ਉਹਨਾਂ ਨਾਲ ਸਮਝੌਤਾ ਹੋਇਆ। ਸਮਝੌਤਾ ਇਹ ਹੋਇਆ ਕਿ ਪੈਂਤੀ ਹਜ਼ਾਰ ਰੁਪਏ ਏਕੜ ਤੁਸੀਂ ਜ਼ਮੀਨ ਦਾ ਸਾਨੂੰ ਦੇ ਦਿਓ, ਲੀਜ਼ ਅਮਾਉਂਟ ਜਿਹੜੀ ਠੇਕਾ ਹੈ, ਫਸਲ ਵੱਢ ਲਓ। ਅਖੀਰ ਟੇਬਲ ਤੇ ਬੈਠ ਕੇ ਬਾਰਾਂ ਹਜ਼ਾਰ ਜਾਂ ਪੰਦਰਾਂ ਹਜ਼ਾਰ ਰੁਪਏ ਦੀ ਗੱਲਬਾਤ ਨਿਬੜੀ ਪੰਜਾਬ ਸਰਕਾਰ ਦੇ ਅਫਸਰਾਂ ਦੀ ਤੇ ਜਿਹਨੇ ਧੱਕੇ ਨਾਲ ਕਬਜ਼ਾ ਕਰਕੇ ਫਸਲ ਬੀਜੀ ਹੋਈ ਸੀ। ਉਹ ਪਹਿਲੀ ਵਾਰੀ ਪੰਜਾਬ ਦੇ ਖਜ਼ਾਨੇ ਤੇ ਪੈਸੇ ਆਏ।
ਅੱਛਾ ਸਤਨਾਮ ਸਿੰਘ ਜੀ,
ਜੀ।
ਮੈਨੂੰ ਮੈਂ ਤੁਹਾਡੀਆਂ ਗੱਲਾਂ ਸੁਣ ਕੇ ਨਾ ਕਈ ਵਾਰੀ ਹੈਰਾਨ ਹੁੰਨਾ, ਤੁਹਾਨੂੰ ਇਹ ਸੱਪ ਦੀ ਖੁੱਡ ਦੇ ਵਿੱਚ ਹੱਥ ਪਾਉਣ ਦਾ ਸ਼ੌਂਕ ਕਿਵੇਂ ਪੈਦਾ ਹੋਇਆ?
ਜੀ
ਤੁਹਾਨੂੰ ਪਤਾ ਹੈ ਕੋਈ ਜ਼ਹਿਰੀਲਾ ਸੱਪ ਕਿਸੇ ਵੇਲੇ ਬੁਰੀ ਤਰ੍ਹਾਂ ਡੰਗ ਵੀ ਮਾਰ ਸਕਦਾ। ਜਿਹੜੇ ਏਡੇ ਕਰੋੜਾਂ ਅਰਬਾਂ ਦੇ ਵੱਡੇ ਘਪਲੇ ਨੇ, ਜਿਹੜਾ ਭੂ ਮਾਫੀਆ, ਲੈਂਡ ਮਾਫੀਆ, ਮਾੜੇ ਮੋਟੇ ਨਹੀਂ ਗੇ ਲੋਕ, ਉਹ ਉਹ ਬੜੇ ਵੱਡੇ ਉੱਪਰ ਤੱਕ ਪਹੁੰਚ ਰੱਖਦੇ ਆ, ਜਿਹਦੇ ਕਰਕੇ ਸਰਕਾਰਾਂ ਨਾਲ ਮਿਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਉਹ ਇਹੋ ਜਿਹੇ ਕੰਮ ਕਰਦੇ ਆ।
ਜੀ ਜੀ ਜੀ।
ਤੁਹਾਨੂੰ ਕਦੇ ਡਰ ਨਹੀਂ ਲੱਗਾ ਵੀ ਇਹੋ ਜਿਹੇ ਕੰਮ ਕਰਨ ਲੱਗਿਆ ਕਿਤੇ ਮੁਸ਼ਕਲ ਆ ਸਕਦੀ ਹੈ?
ਅਸੀਂ ਪੰਜਾਬ ਦੀ ਮਿੱਟੀ ਦੇ ਜਾਏ ਆ ਤੇ ਪੰਜਾਬ 'ਚ ਗੱਲ ਵੀ ਚੱਲਦੀ ਹੈ ਕਿ ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਮਿੱਟੀ ਦੀ ਆਪਣੀ ਇੱਕ ਖਸਲਤ ਹੁੰਦੀ ਹੈ। ਤੇ ਅਸੀਂ ਜਿਨ੍ਹਾਂ ਨੂੰ ਮੰਨਦੇ ਆ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੀ ਹੈ, ਉਹਨਾਂ ਦੀ ਕੁਰਬਾਨੀਆਂ ਤੋਂ ਕੌਣ ਵਾਕਫ ਨਹੀਂ? ਸ਼ਹੀਦ ਭਗਤ ਸਿੰਘ ਵੀ, ਉਹਨਾਂ ਦੀ ਕੁਰਬਾਨੀਆਂ ਤੋਂ ਕੌਣ ਵਾਕਫ ਨਹੀਂ? ਉਹਨਾਂ ਨੂੰ ਖਤਰੇ ਸਾਡੇ ਨਾਲੋਂ ਕਿਤੇ ਵੱਧ ਸੀ, ਕੀ ਉਹ ਡਰ ਕੇ ਪਿੱਛੇ ਹਟ ਗਏ? ਤੇ ਡਰ ਸਾਨੂੰ ਲੱਗਦਾ, ਇੰਨਾ ਕੁ ਡਰ ਲੱਗਦਾ ਕਿ ਮੱਛਰ ਤੋਂ ਵੀ ਡਰ ਲੱਗਦਾ ਕਿ ਡੇਂਗੂ ਨਾ ਹੋ ਜੇ, ਇੰਨਾ ਕੁ ਡਰ ਲੱਗਦਾ ਕਿ ਅਸੀਂ ਸੜਕ ਤੇ ਚੱਲਦੇ ਹਾਂ ਪੰਜਾਬ ਦੇ ਵਿੱਚ ਗਾਂ ਸਾਨੂੰ ਟੱਕਰ ਮਾਰ ਕੇ ਨਾ ਮਾਰ ਦੇ, ਕਿ ਹੁਣ ਡਰ ਕੇ ਅਸੀਂ ਘਰ ਬੈਠ ਜਾਂਗੇ। ਸੋ ਜਿੰਨੇ ਜਿੱਦਾਂ ਕਹਿੰਦੇ ਧਰਮ ਵਾਲੇ ਕਹਿੰਦੇ ਜਿੰਨੇ ਸਾਹ ਲਿਖੇ ਓਨੇ ਭੋਗਣੇ, ਮੈਂ ਹਾਲਾਂਕਿ ਇਸ ਗੱਲ ਨੂੰ ਮੰਨਦਾ ਨਹੀਂ, ਪਰ ਅਸੀਂ ਜਿੰਦਾ ਰਹਿਣ ਵਾਸਤੇ ਕੋਈ ਬਹੁਤੀ ਸਾਨੂੰ ਫਿਕਰ ਨਹੀਂ ਕਿ ਸਾਨੂੰ ਕੋਈ ਮਾਰ ਦੇਗਾ, ਕਤਲ ਕਰ ਦੇਗਾ। ਜਦ ਤੱਕ ਸਾਹ ਹੈ, ਜਾਨ ਹੈ, ਅਸੀਂ ਸੱਚ ਤੇ ਚੱਲਦੇ ਰਹਾਂਗੇ। ਇਹੀ ਸਾਡੇ ਗੁਰੂਆਂ ਪੀਰਾਂ ਨੇ ਸਿਖਾਇਆ, ਇਹੀ ਸ਼ਹੀਦ ਭਗਤ ਸਿੰਘ ਨੇ ਸਿਖਾਇਆ, ਇਹੀ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਖਾਇਆ। ਮਰਨਾ ਮੁਰਨਾ ਚੱਲਦਾ ਰਹਿੰਦਾ।
ਇੱਕ
ਵੱਡੇ ਲੋਕਾਂ ਦੀ ਟੱਕਰ ਜਿਹੜੀ ਆ ਸਭ ਉਧਰੋਂ ਅਗਵਾਈ ਲੈ ਰਹੇ ਸਮਝ ਲਓ ਅਸੀਂ।
ਕਿੰਨੇ ਕੁ ਸਕੈਂਡਲ ਅਜੇ ਤੱਕ ਨੰਗੇ ਕਰ ਚੁੱਕੇ ਆ ਤਕਰੀਬਨ? ਕਿਉਂਕਿ ਮੈਨੂੰ ਤੁਹਾਡੇ ਨਾਲ ਕਈ ਵਾਰੀ ਹੋ ਗਏ ਗੱਲਾਂ ਬਾਤਾਂ ਕਰਦਿਆਂ ਨੂੰ, ਜਦੋਂ ਹੀ ਦੇਖਦਾ ਕੋਈ ਨਾ ਕੋਈ ਨਵਾਂ ਸਕੈਂਡਲ ਬਾਹਰ ਆਉਂਦਾ ਹੈ।
ਜੀ
ਹੁਣ ਮੈਂ ਜੇ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ, ਇੱਕ ਹੋਰ ਬੜਾ ਵੱਡਾ ਸਕੈਂਡਲ ਜਿਹੜਾ ਤੁਹਾਡੇ ਵੱਲੋਂ ਤਿਆਰ ਕਰਕੇ ਰੱਖਿਆ, ਜਿਹਦੀ ਪ੍ਰੈਸ ਕਾਨਫਰੰਸ ਅਜੇ ਹੋ ਸਕਦਾ ਆਉਣ ਵਾਲੇ ਸਮੇਂ 'ਚ ਹੋਵੇ, ਉਹਦੀ ਗੱਲਬਾਤ ਵੀ ਆਪਾਂ ਆਉਣ ਵਾਲੇ ਸਮੇਂ 'ਚ ਕਰਾਂਗੇ।
ਹਾਂ ਕਰਾਂਗੇ
ਪਰ ਇਹ ਸਾਰਾ ਕੁਝ ਕਰਨ ਦੇ ਲਈ ਲੋਕਾਂ ਦੇ ਮਨਾਂ 'ਚ ਸਵਾਲ ਪੈਦਾ ਹੁੰਦੇ ਨੇ, ਸਤਨਾਮ ਸਿੰਘ ਦਾਊ ਆਪ ਕਰਦਾ ਕੀ ਹੈ, ਕਿੱਥੋਂ ਇਹਦੇ ਕੋਲ ਪੈਸਾ ਆਉਂਦਾ ਇੰਨਾ, ਇੰਨੀ ਮਿਹਨਤ ਕਰਕੇ ਪੈਸਾ ਜੇਬ 'ਚੋਂ ਲਾ ਕੇ ਇਹਨੇ ਕਿਹੜਾ ਮਾਈਨਸ ਥੱਲੇ ਦੱਬੀਆਂ ਜਿਹੜੀਆਂ ਕੱਢ ਕੇ ਤੇ ਕੇਸ ਲੜੀ ਜਾਂਦਾ ਇਕੱਲਾ ਜਣਾ।
ਜੀ। ਜੀ ਮੈਂ ਤਾਂ ਇਹ ਗੱਲ ਕਰਦਾ ਕਿ ਪੈਸੇ ਦੀ ਗੱਲ ਹੈ, ਸਿਕੰਦਰ ਬਣ ਕੇ ਅਰਬਾਂ ਰੁਪਏ ਇਕੱਠੇ ਕਰ ਲਓ, ਰੱਜਣਾ ਉਹਨੇ ਵੀ ਹੈ ਨਹੀਂ, ਅਖੀਰ ਨੂੰ ਉਹ ਵੀ ਖਾਲੀ ਹੱਥ ਤੁਰਿਆ। ਜੇ ਕੋਈ ਟਾਟਾ ਬਿਰਲਾ ਅੰਬਾਨੀ ਅਡਾਨੀ ਬਣ ਗਿਆ, ਕੋਈ ਬਿਲ ਗੇਟਸ ਬਣ ਗਿਆ, ਨਾਲ ਉਹਨੇ ਵੀ ਕੁਝ ਨਹੀਂ ਲੈ ਕੇ ਜਾਣਾ। ਪੰਜਾਬੀ 'ਚ ਗੱਲ ਚੱਲਦੀ ਹੈ ਕਿ ਦੋ ਰੋਟੀਆਂ ਹੀ ਖਾਣੀਆਂ, ਭਾਵੇਂ ਜੇਲ੍ਹ 'ਚ ਹੋਈਆਂ ਭਾਵੇਂ ਘਰ ਹੋਈਆਂ। ਅਸੀਂ ਕੋਈ ਵੱਡੇ ਵੱਡੇ ਅੰਬਾਨੀ ਵਰਗੇ ਮਹਿਲ ਨਹੀਂ ਉਸਾਰਦੇ ਕਿ ਆਪਣੇ ਕੋਈ ਪ੍ਰਾਈਵੇਟ ਜੈਟ ਨਹੀਂ ਹੈ, ਭਾਵੇਂ ਸਾਈਕਲ ਤੇ ਘੁੰਮ ਲਈਏ, ਭਾਵੇਂ ਸੌ ਰੁਪਏ ਮੀਟਰ ਸੌ ਰੁਪਏ ਵਾਲੀ ਕਮੀਜ਼ ਪਾ ਲਈਏ। ਅਸੀਂ ਦੋ ਮੀਆਂ ਬੀਵੀ ਵਰਕਿੰਗ ਹੈ ਤੇ ਦੋ ਸਾਡੇ ਬੱਚੇ ਹੈ, ਤੇ ਕਿੰਨਾ ਕੁ ਟੱਬਰ ਪਾਲਣ ਵਾਸਤੇ ਕਿੰਨਾ ਖਰਚਾ ਹੈ। ਆਪਣੀ ਲਾਲਸਾ ਜਿੰਨੀ ਮਰਜ਼ੀ ਵਧਾਓ ਤੁਸੀਂ ਕਿ ਮੈਂ ਮਰਸੀਡੀਜ਼ ਕਾਰ ਲੈਣੀ ਹੈ, ਮੈਂ ਆਡੀ ਕਾਰ ਲੈਣੀ ਹੈ, ਮੈਂ ਮਹਿਲ ਲੈਣਾ, ਸਾਡੀ ਉੱਦਾਂ ਦੀ ਲਾਲਸਾ ਅਸੀਂ ਨਹੀਂ ਰੱਖੀ ਕਦੇ ਵੀ। ਹੈਂਡ ਟੂ ਮਾਊਥ ਹੈਗੇ, ਪਤਾ ਨਹੀਂ ਸਾਡਾ ਕਦੇ ਵੀ ਕੋਈ ਆਫਿਸ ਨਹੀਂ ਮਿਲੇਗਾ ਤੁਹਾਨੂੰ, ਸਾਡਾ ਖਰਚ, ਸਾਡੇ ਕੋਲ ਪੈਸੇ ਹੀ ਨਹੀਂ ਹੁੰਦੇ, ਸਾਡਾ ਕੋਈ ਸਟਾਫ ਨਹੀਂ।
ਪੈਸੇ ਲੱਗੇ ਪੰਜ ਸੱਤ ਹਜ਼ਾਰ ਰੁਪਏ ਦਾ ਫੋਨ ਹੈ, ਪੁਰਾਣਾ ਹੀ ਵਰਤ ਰਹੇ ਆ। ਸਾਡਾ ਨਾ ਕਦੇ ਆਫਿਸ ਹੈ, ਨਾ ਸਾਡਾ EMPLOYEE ਹੈ, ਨਾ ਸਾਡੀ ਕਾਰ ਹੈ ਕੋਈ, ਨਾ ਸਾਡਾ ਕੋਈ ਇੰਟਰਨੈਟ ਦਾ ਖਰਚਾ। ਇਹ ਪੰਜ ਚਾਰ ਹਜ਼ਾਰ ਰੁਪਏ ਖਰਚਾ ਸੀ, ਇਹ ਨਾ ਵੀ ਮੈਂ ਤੁਹਾਡੇ ਚੈਨਲ ਤੇ ਬੋਲਾਂ, ਮੈਂ ਤਾਂ ਵੀ ਆਪਣੇ ਟੱਬਰ ਪਾਲਣ ਵਾਸਤੇ ਇੰਨਾ ਕਰਦਾ। ਸੱਚ ਬੋਲਣ ਲਈ ਪੈਸਿਆਂ ਦੀ ਲੋੜ ਹੁੰਦੀ ਨਹੀਂ, ਸਿਰਫ ਹਿੰਮਤ ਦੀ ਲੋੜ ਹੁੰਦੀ ਹੈ। ਔਰ ਸਾਡੀ ਜਿਹੜੀ ਕਮਾਈ ਹੈ, ਅਸੀਂ ਤਾਂ ਬਚੇ ਹੋਏ ਹਾਂ, ਸਾਡੀ ਕਮਾਈ ਹੈ ਸੱਚਾਈ ਤੇ ਇਮਾਨਦਾਰੀ। ਇੱਕ ਰੁਪਈਏ ਦਾ, ਇੱਕ ਨਵੇਂ ਪੈਸੇ ਦੇ, ਇੱਕ ਪੈਨੀ ਦਾ ਵੀ ਗੜਬੜ ਸਾਡੇ ਅਕਾਊਂਟ ਦੇ ਵਿੱਚੋਂ ਨਹੀਂ ਨਿਕਲਦੀ। ਅਸੀਂ ਲੋਕਾਂ ਕੋਲੋਂ ਐਕਸਟੋਰਸ਼ਨ ਨਹੀਂ ਕਰਦੇ, ਨਾ ਅਸੀਂ ਡਰਦੇ ਹਾਂ, ਸਾਨੂੰ ਕੋਈ ਡਰ ਨਹੀਂ ਹੈ। ਮੇਰੇ ਕਿਹੜੇ ਕੋਈ ਸ਼ੋਰੂਮ ਦੱਬ ਲੇਗੀ ਸਰਕਾਰ ਜਾਂ ਮਾਫੀਆ, ਮੇਰੇ ਕਿਹੜੇ ਖੇਤ ਦੱਬ ਲੈਣਗੇ, ਮੇਰੇ ਕਿਹੜੇ ਘਰ ਖੋਹ ਲੈਣਗੇ, ਆਪਣੇ ਕੋਲ ਕੁਝ ਨਹੀਂ। ਜਿੱਦਾਂ ਪੰਜਾਬੀ 'ਚ ਕਹਿੰਦੇ ਆ ਨਾ ਇੱਕ ਵੀ ਨੰਗਾ ਕੀ ਨਹਾਏਗਾ ਤੇ ਕੀ ਨਿਚੋੜੇਗਾ। ਮੈਂ ਜਾਣਬੁੱਝ ਕੇ ਰਸਤਾ ਚੁਣਿਆ ਕਿ ਆਪਾਂ ਪੈਸੇ ਧੇਲੇ ਇਕੱਠੇ ਨਹੀਂ ਕਰਨੇ। ਇਸ ਕਰਕੇ ਅਹ ਜਿੰਨੇ ਕੁ ਮੈਂ ਕੰਮ ਕਰਦਾ, ਮੈਂ ਚੈਨਲ ਤੇ ਨਹੀਂ ਦੱਸਣਾ ਮੇਰੇ ਕੰਮ ਕਰਦਾ, ਕਿਉਂਕਿ ਇਹ ਮਾਫੀਆ ਮੇਰਾ ਉਹ ਵੀ ਬੰਦ ਕਰਾ ਦੇਗਾ। ਮੇਰੇ ਕੰਮ ਬਹੁਤ ਸਾਰੇ ਬੰਦ ਕਰਵਾਏ ਆ ਪਹਿਲਾਂ, ਸੜਕਾਂ ਦੇ ਵੀ ਰੋਲੇ ਆ ਆਪਾਂ, ਤੇ ਕਈ ਵਾਰੀ ਦਸ ਰੁਪਏ, ਇਹ ਵੀ ਸਮਾਂ ਆਇਆ ਕਿ ਪੰਜਾਹ ਰੁਪਏ ਪੈਟਰੋਲ ਪਾਉਣ ਲਈ ਵੀ ਆਪਣੇ ਕੋਲ ਪੈਸੇ ਹੈ ਨਹੀਂ। ਪਰ ਐਨੇ ਅਸੀਂ ਗਏ ਗੁਜ਼ਰੇ ਵੀ ਨਹੀਂ, ਗਰੀਬ ਵੀ ਨਹੀਂ ਹੈ, ਤੇ ਕੰਮ ਕਰ ਰਹੇ ਆ ਤੇ ਖਾ ਰਹੇ ਆ, ਪੰਗੇ ਅਸੀਂ ਲੈ ਰਹੇ ਆ। ਸੋ ਜਿਹੜੀ ਘਪਲਿਆਂ ਦੀ ਗੱਲ ਹੈ, ਕਿਉਂਕਿ ਮੈਂ ਵੋਟਾਂ 'ਚ ਨਹੀਂ ਆਣਾ, ਮੈਂ ਕੋਈ ਇਲੈਕਸ਼ਨ ਨਹੀਂ ਲੜ ਕੇ ਐਮਐਲਏ ਨਹੀਂ ਬਣਨਾ, ਮੈਨੂੰ ਖੁਦ ਨਹੀਂ ਪਤਾ ਕਿ ਮੈਂ ਕਿੰਨੇ ਘਪਲੇ ਸਾਡੀ ਟੀਮ ਨੇ ਨੰਗੇ ਕਰ ਦਿੱਤੇ। ਪਰ ਜੇ ਉਂਗਲਾਂ ਤੇ ਗਿਣੇ ਜਾਣ, ਪੰਜਾਬ ਦੇ ਸਿਰ ਜਿਹੜਾ ਤਿੰਨ ਸਾਢੇ ਤਿੰਨ ਲੱਖ ਕਰੋੜ ਦਾ ਕਰਜ਼ਾ ਹੈ, ਉਹ ਤੋਂ ਵੱਧ ਘਪਲੇ ਅਸੀਂ ਕੱਢ ਚੁੱਕੇ ਹਾਂ। ਸਾਰੀਆਂ ਸਰਕਾਰਾਂ ਨੂੰ ਮੌਕੇ ਦੇ ਚੁੱਕੇ ਕਿ ਕਾਰਵਾਈ ਕਰੋ। ਮੈਂ ਹੁਣ ਬੜਾ ਮਸ਼ਹੂਰ ਹੋਇਆ ਸੀ ਪੰਜਾਬ ਬਾਗ ਘਪਲਾ, ਇਹਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਸੌ ਪੈਂਤੀ ਕਰੋੜ ਰੁਪਏ ਖਜ਼ਾਨੇ 'ਚ, ਇਹ ਘਪਲਾ ਹਜ਼ਾਰ ਕਰੋੜ ਤੋਂ ਵੱਧ ਦਾ। ਮੈਂ ਕਹਿੰਦਾ ਕਰੋ ਸਰਕਾਰ ਜੀ ਕੰਮ। ਉਸ ਤੋਂ ਇਲਾਵਾ ਉਦਯੋਗਿਕ ਪਲਾਟ ਘਪਲਾ ਜੀ ਚ ਸਾਬਕਾ ਮੰਤਰੀ ਸ਼ਾਮ ਸੁੰਦਰ ਜੇਲ੍ਹ ਗਿਆ ਸੀ, ਉਹ ਪਲਾਟ ਦਾ ਘਪਲਾ ਇੱਕ ਲੱਖ ਕਰੋੜ ਰੁਪਏ ਦਾ। ਮੈਂ ਸਾਰੀ ਸਰਕਾਰ ਨੂੰ ਮੌਕੇ ਤੇ ਕਰੋ ਕਾਰਵਾਈ, ਨਹੀਂ ਕਰਦੇ ਸਰਕਾਰੀ ਖਜ਼ਾਨੇ 'ਚ ਨਹੀਂ ਆਣਾ, ਮੰਤਰੀਆਂ ਸੰਤਰੀਆਂ ਤੇ ਅਫਸਰਾਂ ਦੀ ਜੇਬਾਂ 'ਚ ਆਣਾ। ਉਹਦੇ ਬਾਰੇ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ, ਲੱਖ ਕਰੋੜ ਦਾ ਉਹ। ਫਿਰ ਆਪਾਂ ਗੱਲ ਕੀਤੀ ਜਿਹਨੂੰ ਤੁਸੀਂ ਆਪਣੇ ਚੈਨਲ ਤੇ ਪਹਿਲਾਂ ਵੀ ਗੱਲ ਕੀਤੀ ਹੈ, ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਘੱਲੂਘਾਰਾ ਹੋਇਆ ਪੰਜਾਬੀਆਂ ਨਾਲ, ਸਿੱਖਾਂ ਨਾਲ, ਉਹਦੇ ਨਾਂ ਦੇ ਉੱਤੇ ਘੱਟੋ ਘੱਟ ਇੱਕ ਲੱਖ ਕਰੋੜ ਦਾ ਘਪਲਾ ਹੈ। ਸਾਰੇ ਸਬੂਤ ਮੈਂ ਪੰਜਾਬ ਸਰਕਾਰ ਨੂੰ ਤੇ ਵਿਜੀਲੈਂਸ ਬਿਊਰੋ ਨੂੰ ਦੇ ਚੁੱਕਿਆ। ਵਿਜੀਲੈਂਸ ਬਿਊਰੋ ਤੇ ਮੈਨੂੰ ਚਿੱਠੀ ਆ ਚੁੱਕੀ ਹੈ। ਉਹ ਤੇ ਨਾ ਕਿਸੇ ਬਾਦਲ ਸਰਕਾਰ ਨੇ ਕੰਮ ਕੀਤਾ, ਨਾ ਕਿਸੇ ਕੈਪਟਨ ਸਰਕਾਰ ਨੇ ਕੀਤਾ, ਨਾ ਭਗਵੰਤ ਮਾਨ ਸਰਕਾਰ ਨੇ ਕੰਮ ਕੀਤਾ। ਜੇ ਉੱਥੋਂ ਰਿਕਵਰੀ ਕੀਤੀ ਕੀਤੀ, ਜੇ ਮੈਂ ਹਵਾ 'ਚ ਤੀਰ ਮਾਰਦਾ ਵਧਾ ਚਲਾ ਕੇ ਦੱਸ ਰਿਹਾ, ਮੈਂ ਲੱਖ ਕਰੋੜ ਕਹਿੰਦਾ ਦਸ ਹਜ਼ਾਰ ਕਰੋੜ ਦਾ ਨਿਕਲੇਗਾ। ਮੈਂ ਉਦਯੋਗਿਕ ਪਲਾਟ ਘਟਾਲੇ ਨੂੰ ਇੱਕ ਲੱਖ ਕਰੋੜ ਦਾ ਕਹਿੰਦਾ, ਦਸ ਹਜ਼ਾਰ ਕਰੋੜ ਦਾ ਨਿਕਲੇਗਾ। ਇਕਨੋਮਿਕਲੀ ਵੀਕਰ ਸੈਕਸ਼ਨ ਹਾਊਸ ਦਾ ਸਕੈਮ, ਮੈਂ ਸੁਪਰੀਮ ਕੋਰਟ ਤੱਕ ਗਿਆ, ਹਾਈ ਕੋਰਟ ਤੱਕ ਗਿਆ, ਦੇਸ਼ ਦੀ ਪਾਰਲੀਮੈਂਟ ਤੱਕ ਗੱਲਾਂ ਹੋਈਆਂ, ਮੇਰੇ ਤੇ ਜਾਨਲੇਵਾ ਹਮਲੇ ਹੋਏ। ਉਹ ਘਪਲਾ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਦਾ, ਨਾ ਬਾਦਲ ਸਰਕਾਰ ਨੇ ਉਹਦੇ ਤੇ ਕੋਈ ਕਾਰਵਾਈ ਕੀਤੀ, ਨਾ ਭਗਵੰਤ ਮਾਨ ਸਰਕਾਰ ਨੇ ਕਾਰਵਾਈ ਕੀਤੀ, ਨਾ ਕੇਜਰੀਵਾਲ ਨੇ ਕੋਈ ਕਾਰਵਾਈ ਕੀਤੀ ਤੇ ਨਾ ਕਿਸੇ ਕਾਂਗਰਸ ਸਰਕਾਰ ਨੇ ਕਾਰਵਾਈ ਕੀਤੀ। ਇਹ ਤਿੰਨ ਘਪਲੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੇ। ਇਸ ਤੋਂ ਇਲਾਵਾ ਹੋਰ ਛੋਟੇ ਮੋਟੇ ਘਪਲੇ ਮੈਂ ਆਪ ਹੀ ਭੁੱਲ ਗਿਆ ਕਿੰਨੇ ਕੁ ਅਸੀਂ ਉਜਾਗਰ ਕੀਤੇ। ਜੇ ਤੁਸੀਂ ਲਿਸਟ ਲੈ ਕੇ ਬਣਾਉਣ ਲੱਗ ਜਾਓ, ਇਹ ਚਾਰ ਪੰਜ ਲੱਖ ਕਰੋੜ ਦੇ ਬਣ ਜਾਣਗੇ।
ਚਾਰ ਪੰਜ ਲੱਖ ਕਰੋੜ ਦੇ ਘਪਲੇ ਕੱਢਣ ਵਾਸਤੇ ਕਿੰਨੇ ਕੁ ਪੈਸੇ ਦੀ ਲੋੜ ਹੈ? ਆ ਮੇਰੇ ਮੂੰਹ 'ਚ ਜ਼ਬਾਨ ਹੈਗੀ ਹੈ, ਬੋਲਣ ਵਾਸਤੇ ਲੋੜ ਹੈ, ਮਾੜਾ ਮੋਟਾ ਦਿਮਾਗ ਹੈ ਤੇ ਮਾੜੀ ਮੋਟੀ ਪੜ੍ਹਾਈ ਲਿਖਾਈ ਉਹ ਪੜ੍ਹਨ ਵਾਸਤੇ ਲੋੜ ਹੈ, ਡਾਕੂਮੈਂਟ ਵਾਸਤੇ। ਲੋਕਾਂ ਦੂਜੀ ਜਿਹੜੀ ਸਾਡੀ ਕਮਾਈ ਹੈ, ਲੋਕਾਂ ਦਾ ਵਿਸ਼ਵਾਸ ਜਿੱਤਣਾ। ਮੈਂ ਇਕੱਲਾ ਹੀ ਥੋੜੀ ਕਿਸੇ ਸਰਕਾਰੀ ਦਫ਼ਤਰ 'ਚ ਵੜ ਕੇ ਪੇਪਰ ਕੱਢ ਲਿਆਵਾਂਗਾ।
ਜੀ
ਵੀਹ ਪੱਚੀ ਸਾਲ ਤੋਂ ਅਸੀਂ ਸਟਰਗਲ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜੇ ਜਿਹੜੇ ਤੁਸੀਂ ਸੂਤਰ ਕਹਿੰਦੇ ਨੇ ਮੀਡੀਆ ਵਾਲੇ ਸੋਰਸਿਸ, ਸਾਡੇ ਸੂਤਰ ਆ, ਉਹਨੂੰ ਸਾਡੇ ਤੇ ਭਰੋਸਾ ਹੈ ਕਿ ਅਸੀਂ ਉਹਨੂੰ ਐਕਸਪੋਜ਼ ਨਹੀਂ ਕਰਾਂਗੇ, ਉਹਨਾਂ ਦੀ ਜਾਨ ਨੂੰ ਖਤਰਾ ਨਹੀਂ ਹੋਏਗਾ, ਉਹਨਾਂ ਦੀ ਨੌਕਰੀ ਨੂੰ ਖਤਰਾ ਨਹੀਂ ਹੋਏਗਾ। ਇਸ ਕਰਕੇ ਸਾਡੇ ਤੇ ਜਿਹੜਾ ਲੋਕਾਂ ਤੇ ਸਾਡਾ ਵਿਸ਼ਵਾਸ ਬਣ ਗਿਆ, ਸਾਨੂੰ ਪਤਾ ਨਹੀਂ ਕਿ ਮੁੱਖ ਮੰਤਰੀ ਦੇ ਦਫ਼ਤਰ ਚੋਂ ਕਿਹੜਾ ਬੰਦਾ ਸਾਨੂੰ ਕਦੋਂ ਪੇਪਰ ਭੇਜਦੇ।
ਜੀ।
ਉਹ ਜਿਹੜਾ ਭੇਜਦਾ ਉਹਨੂੰ ਪਤਾ ਵੀ ਨਹੀਂ ਹੁੰਦਾ ਕਿ ਵੀ ਮੈਂ ਸਤਨਾਮ ਨੂੰ ਭੇਜ ਰਿਹਾ। ਦਸ ਥਾਂ ਘੁੰਮ ਫਿਰ ਕੇ ਸਾਡੇ ਕੋਲ ਆਉਂਦਾ, ਜੇ ਕਦੇ ਮੈਨੂੰ ਅਰੈਸਟ ਕਰ ਲਿਆ, ਮੈਨੂੰ ਟੌਰਚਰ ਕਰੇਗੀ ਕੋਈ ਏਜੰਸੀ ਜਾਂ ਪੁਲਿਸ, ਮੈਨੂੰ ਆਪ ਨਹੀਂ ਪਤਾ ਇਨਫੋਰਮੇਸ਼ਨ ਮੇਰੇ ਕੋਲ ਆਈ ਕਿੱਥੋਂ। ਇਹ ਆਪਾਂ ਇੱਕ ਸਿਸਟਮ ਆਟੋਮੈਟਿਕਲੀ ਬਣ ਗਿਆ ਤੇ ਮਾਮਲੇ ਐਕਸਪੋਜ਼ ਹੁੰਦੇ ਆ।
ਜੀ। ਸਤਨਾਮ ਸਿੰਘ ਜੀ, ਦਿਲ ਤਾਂ ਕਰਦਾ ਘੰਟਿਆਂ ਬੱਧੀ ਤੁਹਾਡੇ ਅੰਦਰ ਦਬਿਆ ਪਿਆ ਜਿਹੜਾ ਸੱਚ ਹੈ ਨਾ, ਉਹਨੂੰ ਉਜਾਗਰ ਕਰਕੇ ਦੁਨੀਆ ਤੱਕ, ਖਾਸ ਕਰਕੇ ਉਸ ਸਰਕਾਰਾਂ ਤੱਕ ਪਹੁੰਚਾਉਣ ਦਾ ਯਤਨ ਕਰਨ ਦਾ ਉਪਰਾਲਾ ਹੈ, ਤਾਂ ਜੋ ਇਹ ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਚੱਲ ਰਹੇ ਘੁਟਾਲੇ ਨੇ, ਜੇ ਮੇਰਾ ਖਿਆਲ ਹੈ ਇਹਦੇ ਉੱਤੇ ਸਰਕਾਰ ਇਮਾਨਦਾਰੀ ਨਾਲ ਕੰਮ ਕਰੇ ਤੇ ਪੰਜਾਬ ਇਕੱਲੇ ਭਾਰਤ ਦਾ ਖੁਸ਼ਹਾਲ ਸੂਬਾ ਹੀ ਨਹੀਂ ਬਲਕਿ ਦੁਨੀਆ ਦਾ ਇੱਕ ਉਹ ਖੁਸ਼ਹਾਲ ਸੂਬਾ ਬਣੇਗਾ ਜਿਹਨੂੰ ਦੁਨੀਆ ਆ ਕੇ ਵਿਜ਼ਿਟ ਕਰੇਗੀ, ਦੇਖੇਗੀ। ਪਰ ਤੁਹਾਡੀ ਮਿਹਨਤ ਨੂੰ ਸਲਾਮ ਹੈ, ਸਲੂਟ ਹੈ ਕਿ ਜਿਸ ਤਰੀਕੇ ਨਾਲ ਤੁਹਾਡੀ ਡੈਡੀਕੇਸ਼ਨ ਹੈ। ਆਉਣ ਵਾਲੇ ਸਮੇਂ 'ਚ ਫੇਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਚੜ੍ਹਦੀ ਕਲਾ 'ਚ ਰਹਿ ਕੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਮਨੁੱਖਤਾ ਨਾਲ ਪਿਆਰ ਕਰ ਰਹੇ ਹੋ, ਪ੍ਰਮਾਤਮਾ ਨਾਲ ਪਿਆਰ ਕਰ ਰਹੇ ਹੋ, ਸੱਚ ਨਾਲ ਪਿਆਰ ਕਰ ਰਹੇ ਹੋ, ਪ੍ਰਮਾਤਮਾ ਤੁਹਾਡੇ ਅੰਗ ਸੰਗ ਹੋਣ ਤੇ ਸਰਕਾਰਾਂ ਜਿਹੜੀਆਂ ਬੋਲੀਆਂ ਸਰਕਾਰਾਂ ਨੇ ਉਹਨਾਂ ਤੱਕ ਇਹ ਗੱਲ ਪਹੁੰਚੇ ਤਾਂ ਜੋ ਇਹ ਇਹਦੇ ਉੱਤੇ ਕੋਈ ਅਮਲ ਕਰ ਸਕਣ, ਮੇਰਾ ਪੰਜਾਬ ਖੁਸ਼ਹਾਲ ਹੋ ਸਕੇ। ਤੁਹਾਡਾ ਤਹਿ ਦਿਲੋਂ ਧੰਨਵਾਦ। ਚੜ੍ਹਦੀ ਕਲਾ 'ਚ ਰਹੋ। ਆਉਣ ਵਾਲੇ ਸਮੇਂ 'ਚ ਫਿਰ ਗੱਲਬਾਤ ਕਰਾਂਗੇ। ਰੱਬ ਰਾਖਾ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਮਿਹਰਬਾਨੀ।
ਸਰਦਾਰ ਸਤਨਾਮ ਸਿੰਘ ਦਾਉ, ਜਿਹੜੇ ਕਿ ਪੰਜਾਬ ਅਗੇਂਸਟ ਕਰਪਸ਼ਨ ਦੇ ਮੋਢੀ ਨੇ। ਦਸ ਹਜ਼ਾਰ ਕਰੋੜ ਰੁਪਏ ਦਾ ਸਕੈਂਡਲ, ਤਿੰਨ ਵਰਿਆਂ ਤੋਂ ਸਰਕਾਰ ਨੂੰ ਚਿੱਠੀ ਲਿਖੀ, ਜਵਾਬ ਕੋਈ ਨਹੀਂ ਆਇਆ। ਲੈਟਰ ਤੁਸੀਂ ਦੇਖ ਲਿਆ। ਅਗਲਾ ਪ੍ਰੋਗਰਾਮ ਲੈ ਕੇ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗਾ ਠੀਕ ਸਾਢੇ ਚਾਰ ਵਜੇ ਮੇਰੇ ਇਸ ਪ੍ਰੋਗਰਾਮ ਤੋਂ ਬਾਅਦ, ਕਿਉਂਕਿ ਛੇ ਵਜੇ ਪਹਿਲਾਂ ਉਸ ਤੋਂ ਬਾਅਦ ਪ੍ਰੋਗਰਾਮ ਹੈ ਜਿਹੜਾ ਦਵਿੰਦਰ ਬੈਨੀਪਾਲ ਜੀ ਦਾ ਹੁੰਦਾ ਪ੍ਰਾਈਮ ਟਾਈਮ, ਤੇ ਨੌ ਵਜੇ ਇਸੇ ਪ੍ਰੋਗਰਾਮ ਨੂੰ ਰਿਪੀਟ ਕੀਤਾ ਜਾਣਾ ਹੈ। ਪ੍ਰੋਗਰਾਮ ਦੇਖਣ ਲਈ, ਲਾਈਕ ਕਰਨ ਲਈ, ਸ਼ੇਅਰ ਕਰਨ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਅਗਲੇ ਪ੍ਰੋਗਰਾਮ 'ਚ ਫਿਰ ਮਿਲਦੇ ਹਾਂ। ਰੱਬ ਰਾਖਾ ਜੀ।